Punjab ਦੇ ਵਿੱਚ ਦਿਨੋ ਦਿਨ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਅਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਦਰਦਨਾਕ ਸੜਕ ਹਾਦਸਾ NABHA ਦੇ ਬੌੜਾ ਗੇਟ ਵਿਖੇ ਵਾਪਰਿਆ, ਜਿੱਥੇ ਕਿ ਟਰਾਲੇ ਨੇ ਮੋਟਰਸਾਈਕਲ ਸਵਾਰ 35 ਸਾਲਾ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਅਤੇ ਮੋਟਰਸਾਈਕਲ ਚਾਲਕ ਦੀ ਟਾਇਰ ਨੀਚੇ ਆਉਣ ਦੇ ਕਾਰਨ ਮੌਕੇ ਤੇ ਮੌਤ ਹੋ ਗਈ। ਮ੍ਰਿਤਕ ਪਟਿਆਲਾ ਦਾ ਰਹਿਣ ਵਾਲਾ ਸੀ, ਜੋ ਕਿ NABHA ਵਿਖੇ ਇੱਕ ਨਿੱਜੀ ਫੈਕਟਰੀ ਵਿੱਚ ਕੰਮ ਕਰਦਾ ਸੀ। ਇਸ ਮਾਮਲੇ ਦੇ ਵਿੱਚ police ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਅਤੇ ਟਰਾਲਾ ਚਾਲਕ ਟਰਾਲਾ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਇਸ ਮੌਕੇ ਤੇ NABHA ਕੋਤਵਾਲੀ police ਦੇ ਜਾਂਚ ਅਧਿਕਾਰੀ ਅਮਰੀਕ ਸਿੰਘ ਨੇ ਦੱਸਿਆ ਕਿ ਇਹ ਨੌਜਵਾਨ ਪਟਿਆਲਾ ਦਾ ਰਹਿਣ ਵਾਲਾ ਸੀ ਅਤੇ NABHA ਵਿਖੇ ਫੈਕਟਰੀ ਵਿੱਚ ਕੰਮ ਕਰਦਾ ਸੀ। ਟਰਾਲਾ ਚਾਲਕ ਦੀ ਅਣਗਹਿਲੀ ਦੇ ਕਾਰਨ ਇਹ ਹਾਦਸਾ ਵਾਪਰਿਆ ਅਤੇ ਅਸੀਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਜੋ ਹੈ ਸ਼ੁਰੂ ਕਰ ਰਹੇ ਹਾਂ।
ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ ਚ ਆਵੇ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ, ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ ਇਹਦੀ ਅਣਗਹਿਲੀ ਕਰਕੇ ਉਹਦੇ 'ਚ ਫੇਟ ਲੱਗ ਗਈ, ਇਹਦੀ ਡੈਥ ਹੋ ਗਈ ਮੌਕੇ ਤੇ ਐਟ the spot.
ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਇਹ ਕਿਹੜੀ ਫੈਕਟਰੀ 'ਚ ਸੀਗਾ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
JDS focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ ਅਵੇ ਮੋਰੀਆ ਦੀ 35 ਸਾਲ।
Punjab ਦੇ ਵਿੱਚ ਦਿਨੋ ਦਿਨ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਅਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਇਸੇ ਤਰ੍ਹਾਂ ਦਾ ਦਰਦਨਾਕ ਸੜਕ ਹਾਦਸਾ NABHA ਦੇ ਬੌੜਾ ਗੇਟ ਵਿਖੇ ਵਾਪਰਿਆ, ਜਿੱਥੇ ਕਿ ਟਰਾਲੇ ਨੇ ਮੋਟਰਸਾਈਕਲ ਸਵਾਰ 35 ਸਾਲਾ ਨੌਜਵਾਨ ਨੂੰ ਟੱਕਰ ਮਾਰ ਦਿੱਤੀ ਅਤੇ ਮੋਟਰਸਾਈਕਲ ਚਾਲਕ ਦੀ ਟਾਇਰ ਨੀਚੇ ਆਉਣ ਦੇ ਕਾਰਨ ਮੌਕੇ ਤੇ ਮੌਤ ਹੋ ਗਈ। ਮ੍ਰਿਤਕ ਪਟਿਆਲਾ ਦਾ ਰਹਿਣ ਵਾਲਾ ਸੀ, ਜੋ ਕਿ NABHA ਵਿਖੇ ਇੱਕ ਨਿੱਜੀ ਫੈਕਟਰੀ ਵਿੱਚ ਕੰਮ ਕਰਦਾ ਸੀ। ਇਸ ਮਾਮਲੇ ਦੇ ਵਿੱਚ police ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ ਅਤੇ ਟਰਾਲਾ ਚਾਲਕ ਟਰਾਲਾ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ। ਇਸ ਮੌਕੇ ਤੇ NABHA ਕੋਤਵਾਲੀ police ਦੇ ਜਾਂਚ ਅਧਿਕਾਰੀ ਅਮਰੀਕ ਸਿੰਘ ਨੇ ਦੱਸਿਆ ਕਿ ਇਹ ਨੌਜਵਾਨ ਪਟਿਆਲਾ ਦਾ ਰਹਿਣ ਵਾਲਾ ਸੀ ਅਤੇ NABHA ਵਿਖੇ ਫੈਕਟਰੀ ਵਿੱਚ ਕੰਮ ਕਰਦਾ ਸੀ। ਟਰਾਲਾ ਚਾਲਕ ਦੀ ਅਣਗਹਿਲੀ ਦੇ ਕਾਰਨ ਇਹ ਹਾਦਸਾ ਵਾਪਰਿਆ ਅਤੇ ਅਸੀਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਅਗਲੀ ਕਾਰਵਾਈ ਜੋ ਹੈ ਸ਼ੁਰੂ ਕਰ ਰਹੇ ਹਾਂ।
ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ ਚ ਆਵੇ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ, ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ।
ਇਹਦੀ ਅਣਗਹਿਲੀ ਕਰਕੇ ਉਹਦੇ 'ਚ ਫੇਟ ਲੱਗ ਗਈ, ਉਹਦੀ ਡੈਥ ਹੋ ਗਈ ਮੌਕੇ ਤੇ ਐਟ the spot.
ਮੌਕੇ ਤੇ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਤੇ ਕਿਹੜੀ ਫੈਕਟਰੀ 'ਚ ਸੀਗਾ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਜਿਹੜੀ JDS focal point.
ਫੋਕਲ ਪੁਆਇੰਟ। ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ ਅਵੇ ਮੋਰੀਆ ਦੀ 35 ਸਾਲ।